ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਸੀ ਮੋਹਾਲੀ ਤੇ ਇਹ ਵੀਰ ਨੇ ਅਰਸ਼, ਇਹਨਾਂ ਦਾ ਇੱਥੇ ਗਲੂਟਨ ਫ੍ਰੀ ਸਟੋਰ ਹੈ। ਇਹਦੀ ਲੋਕੇਸ਼ਨ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਹ ਹੈਗਾ ਮੋਹਾਲੀ ਦੇ ਵਿੱਚ 64 ਸੈਕਟਰ ਤੇ 10 ਫੇਜ਼। ਬਾਕੀ ਆਪਾਂ ਪ੍ਰੋਪਰ ਜਾਣਕਾਰੀ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦੇਵਾਂਗੇ, ਤਾਂ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਤੇ ਇਸ ਸਟੋਰ ਤੇ ਤੁਹਾਨੂੰ ਜਿੱਦਾਂ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਇਹ ਪ੍ਰੋਬਲਮ ਆ ਰਹੀ ਹੈ ਕਿ ਕਣਕ ਤੋਂ ਅਲਰਜੀ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਆਲਮੋਸਟ ਇਹ ਸਭ ਨੂੰ ਆ, ਹਨਾ, ਕਿਉਂਕਿ ਆਪਾਂ ਆਲੇ ਦੁਆਲੇ ਵੇਖਦੇ ਹੀ ਆ। ਤਾਂ ਤੁਹਾਨੂੰ ਇੱਥੇ ਬਿਲਕੁਲ ਸ਼ੁੱਧ ਇਹਨਾਂ ਦਾ ਆਪ ਤਿਆਰ ਕੀਤਾ ਹੋਇਆ ਸਾਰਾ ਜੋ ਵੀ ਇਹਨਾਂ ਦਾ ਮਟੀਰੀਅਲ ਇੱਥੇ ਤੁਹਾਨੂੰ ਮਿਲੂਗਾ ਨਾ, ਇਹਨਾਂ ਦਾ ਖੁਦ ਦਾ ਰੈਡੀ ਕੀਤਾ ਹੋਇਆ, ਉਹਦੇ 'ਚ ਤੁਹਾਨੂੰ 1% ਵੀ ਮਿਲਾਵਟ ਨਹੀਂ ਮਿਲੂਗੀ। ਤੁਸੀਂ ਬੇਫਿਕਰ ਹੋ ਕੇ ਇੱਥੋਂ ਆ ਕੇ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ। ਹਰ ਤਰ੍ਹਾਂ ਦਾ ਆਟਾ, ਹਰ ਤਰ੍ਹਾਂ ਦੀ ਸਨੈਕਸ ਜੋ ਵੀ ਖਾਂਦੇ ਆ, ਮਤਲਬ ਜਿਨ੍ਹਾਂ ਨੂੰ ਕਣਕ ਤੋਂ ਅਲਰਜੀ ਹੁੰਦੀ ਆ, ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਮਟੀਰੀਅਲ ਮਿਲੂ। ਬਾਕੀ ਆਪਾਂ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਸਪੈਸ਼ਲ ਕੱਲੀ ਕੱਲੀ ਚੀਜ਼ ਮੈਂਸ਼ਨ ਕਰਾਂਗੇ ਵੀ ਇੱਥੇ ਕੀ ਕੀ ਚੀਜ਼ਾਂ ਅਵੇਲੇਬਲ ਨੇ। ਬਾਕੀ ਵੀਰ ਦਾ ਨੰਬਰ ਦੇਵਾਂਗੇ ਆਪਾਂ, ਇਹਨਾਂ ਦੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਆ ਉਹ ਵੀ ਦੇਵਾਂਗੇ। ਤੁਸੀਂ ਜਿੱਦਾਂ ਮਰਜ਼ੀ ਇਹਨਾਂ ਤੋਂ ਬਾਏ ਕਰ ਸਕਦੇ ਹੋ, ਆਨਲਾਈਨ ਵੀ ਤੁਸੀਂ ਖਰੀਦ ਸਕਦੇ ਹੋ। ਤਾਂ ਇਹ ਆਰਡਰ ਭੇਜਦੇ ਨੇ, ਮਤਲਬ ਕੋਰੀਅਰ ਵਗੈਰਾ ਕਰ ਦਿੰਦੇ ਨੇ। ਤੁਸੀਂ ਕੁਝ ਵੀ ਮੰਗਵਾਉਣਾ ਇਹਨਾਂ ਨੂੰ ਡਾਇਰੈਕਟ ਮੈਸੇਜ ਕਰਕੇ, ਡਾਇਰੈਕਟ ਕਾਲ ਕਰਕੇ ਮੰਗਵਾ ਸਕਦੇ ਹੋ, ਉਹ ਤੁਹਾਡੇ ਘਰੇ ਪਹੁੰਚ ਜੂ। ਕਿਉਂਕਿ ਅੱਜ ਕੱਲ੍ਹ ਕਿਤੇ ਵੀ ਕੋਈ ਚੀਜ਼ ਖਰੀਦਣੀ ਨਾ ਜ਼ਿਆਦਾ ਔਖੀ ਨਹੀਂ ਹੈਗੀ, ਕਿਉਂਕਿ ਆਨਲਾਈਨ ਦੀ ਫੈਸਿਲਿਟੀ ਤੁਹਾਨੂੰ ਪਤਾ ਹਰ ਕੋਈ ਦਿੰਦਾ ਏ। ਤੇ ਬਾਕੀ ਆਪਣੇ ਨਾਲ ਨੇ ਵੀਰ ਅਰਸ਼, ਜੋ ਕਿ ਮਾਨਸਾ ਤੋਂ ਨੇ। ਤਾਂ ਇੱਕ ਮਾਨਸਾ ਵਰਗੇ ਸ਼ਹਿਰ ਤੋਂ ਆ ਕੇ ਮੋਹਾਲੀ ਦੇ ਵਿੱਚ ਇੱਕ ਸਟੋਰ ਓਪਨ ਕਰਨਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਨਹੀਂ। ਤੇ ਬਾਕੀ ਵੀਰ ਤੁਹਾਨੂੰ ਆਪਣੇ ਸਟੋਰ ਬਾਰੇ ਜ਼ਿਆਦਾ ਜਾਣਕਾਰੀ ਦੇਣਗੇ, ਤਾਂ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕਿ ਇੱਥੇ ਕੀ ਕੀ ਅਵੇਲੇਬਲ ਆ ਤੇ ਕੀ ਇਹ ਤੁਹਾਨੂੰ ਪ੍ਰੋਪਰ ਲੋਕੇਸ਼ਨ ਇੱਥੋਂ ਦੀ ਤੇ ਸਮਾਨ ਦੀ ਜਾਣਕਾਰੀ ਦੇਣਗੇ। ਤਾਂ ਚਲੋ ਫਿਰ ਆਪਾਂ ਪੁੱਛਦੇ ਹਾਂ ਵੀਰ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਗਰੋਸਰੀ ਤੋਂ ਬਿਨਾਂ ਆਪਣਾ ਰੈਸਟੋਰੈਂਟ ਵੀ ਹੈ ਜੀ ਬੇਸਮੈਂਟ 'ਚ ਹੀ ਇੱਥੇ 10 ਫੇਸ 'ਚ ਹੀ, ਤੇ ਇੱਥੇ ਵੀ ਤੁਹਾਨੂੰ ਸਾਰਾ ਵੀਟ ਫ੍ਰੀ ਮਿਲੂਗਾ। ਇੱਥੇ ਬੱਚਿਆਂ ਲਈ ਬਹੁਤ ਆਪਸ਼ਨਾਂ ਨੇ, ਜਿਵੇਂ ਪੀਜ਼ਾ ਹੋ ਗਿਆ ਜੀ, ਬਰਗਰ ਹੋ ਗਿਆ, ਸਾਰਾ ਬਿਨਾਂ ਮੈਦੇ ਤੋਂ, ਬਿਨਾਂ ਕਣਕ ਤੋਂ ਬਣਦਾ ਜੀ। ਤੇ ਤੁਸੀਂ ਦੇਖ ਹੀ ਸਕਦੇ ਹੋ ਸਾਈਡ ਤੇ ਸਾਰਾ ਮਿਲਟ ਦਾ ਖਾਣਾ ਵੀ ਮਿਲਦਾ ਆਪਣੇ ਇੱਥੇ।
ਬਹੁਤ ਵਧੀਆ ਇੱਥੇ ਜਗ੍ਹਾ ਬਣੀ ਹੋਈ ਹੈ ਜਿੱਥੇ ਬੈਠ ਕੇ ਤੁਸੀਂ ਇੱਥੇ ਆ ਕੇ ਵੀ ਆਰਡਰ ਕਰਕੇ ਜੇ ਕੁਝ ਵੀ ਮੰਗਵਾ, ਮਤਲਬ ਖਾਣਾ ਚਾਹੁੰਦੇ ਹੋ ਆਰਡਰ ਕਰਕੇ, ਤਾਂ ਤੁਸੀਂ ਇੱਥੇ ਬੈਠ ਕੇ ਆਰਾਮ ਨਾਲ ਖਾ ਸਕਦੇ ਹੋ। ਇਹਨਾਂ ਨੇ ਬਹੁਤ ਸੋਹਣੀ ਜਗ੍ਹਾ ਬਣਾਈ ਹੋਈ ਹੈ। ਤੇ ਬਾਕੀ ਇਹ ਪੂਰਾ ਤੁਸੀਂ ਕੈਮਰਾ ਘੁਮਾ ਕੇ ਦਿਖਾ ਦਿਓ, ਬਹੁਤ ਸੋਹਣੀ ਜਗ੍ਹਾ ਬੈਠਣ ਨੂੰ।
ਬਾਕੀ ਮੋਹਾਲੀ ਸ਼ਹਿਰ ਵਾਲੇ ਆਪਣੇ ਕੋਲ ਸਵੀਗੀ ਜ਼ੋਮੈਟੋ ਤੇ ਵੀ ਆਰਡਰ ਕਰ ਸਕਦੇ ਨੇ। ਹੈਲਦੀ ਅਰਥ ਨਾਮ ਤੇ ਆਪਣੀ ਆਈਡੀ ਬਣੀ ਹੋਈ ਹੈ। ਤੇ ਬਾਕੀ ਸਾਰੇ ਟਰਾਈ ਸਿਟੀ 'ਚ ਆਪਣਾ ਸਵੀਗੀ ਜ਼ੋਮੈਟੋ ਆਨਲਾਈਨ ਹੈ ਜੀ। ਕੋਈ ਵੀ ਮੋਹਾਲੀ ਸ਼ਹਿਰ ਦਾ ਬੰਦਾ ਘਰ ਬਹਿ ਕੇ ਮੰਗਵਾਉਣਾ ਚਾਹੁੰਦਾ, ਸਵੀਗੀ ਜ਼ੋਮੈਟੋ ਤੇ ਆਰਡਰ ਕਰ ਸਕਦਾ। ਹੈਲਦੀ ਅਰਥ ਨਾਮ ਤੇ ਆਪਣਾ ਰੈਸਟੋਰੈਂਟ ਹੈ।
ਹਾਂਜੀ, ਆਪਾਂ ਤੁਹਾਨੂੰ ਜਮਾਂ ਐਂਟਰ ਤੋਂ ਲੈ ਕੇ ਇਹਨਾਂ ਦੀ ਜਿਹੜੀ ਬਿਲਡਿੰਗ ਬਣੀ ਹੋਈ ਆ, ਇਹਨਾਂ ਦਾ ਸਟੋਰ ਜਿਹੜਾ ਬਣਿਆ ਹੋਇਆ ਨਾ, ਆਪਾਂ ਤੁਹਾਨੂੰ ਉਹਦੀ ਇੱਕ ਝਾਤ ਮਰਵਾ ਦਿੰਨੇ ਆ।
ਇੱਥੋਂ ਐਂਟਰ ਹੋ ਕੇ ਤੇ ਇਹਨਾਂ ਦੇ ਸਾਰੇ ਸਨੈਕਸ ਵਗੈਰਾ ਲੱਗੇ ਹੋਏ ਨੇ। ਹੈਲਦੀ ਅਰਥ ਦੇ ਨਾਮ ਤੇ ਇਹਨਾਂ ਦਾ ਸਟੋਰ ਹੈ। ਉਹ ਆਪਾਂ ਇੱਥੇ ਵੇਖ ਰਹੇ ਸੀ, ਮਤਲਬ ਚੀਜ਼ਾਂ ਇਹਨਾਂ ਦੀਆਂ ਬਹੁਤ ਜ਼ਿਆਦਾ ਵਧੀਆ, ਕੁਆਲਿਟੀ ਵਾਈਜ਼ ਮਤਲਬ ਹਰ ਤਰਫੋਂ ਵਧੀਆ ਸੀ। ਸ਼ਿਕਾਇਤ ਦਾ ਮੌਕਾ ਤੁਹਾਨੂੰ ਆਊਗਾ ਹੀ ਨਹੀਂ। ਇੱਥੇ ਹਰ ਤਰ੍ਹਾਂ ਦਾ ਕੋਹਲੂ ਦਾ ਤੇਲ ਤੇ ਘਰਾਟ ਦਾ ਆਟਾ, ਸਾਰੀਆਂ ਚੀਜ਼ਾਂ ਇਹਨਾਂ ਦੀਆਂ ਸੁਪਰ ਫੇਮਸ ਨੇ। ਮਤਲਬ ਬਹੁਤ ਜ਼ਿਆਦਾ ਹੈਲਦੀ ਵੇ ਦੇ ਨਾਲ ਤੁਸੀਂ ਆਪਦੀ ਲਾਈਫ ਨੂੰ ਜਿਉਂ ਸਕਦੇ ਹੋ। ਇਹ ਇਹਨਾਂ ਦਾ ਜਿਹੜਾ ਰੈਸਟੋਰੈਂਟ ਆ, ਜਿੱਥੇ ਬਹਿ ਕੇ ਤੁਸੀਂ ਉੱਥੇ ਬਹਿ ਕੇ ਔਡਰ ਕਰਕੇ ਵੀ ਚੀਜ਼ ਬਣਵਾ ਕੇ ਖਾ ਪੀ ਸਕਦੇ ਹੋ। ਇਹ ਉਹਨਾਂ ਦੀ ਨੀਚੇ ਬੇਸਮੈਂਟ ਦੇ ਵਿੱਚ ਬਿਲਡਿੰਗ ਬਣੀ ਹੋਈ ਆ, ਜੋ ਕਿ ਬਹੁਤ ਜ਼ਿਆਦਾ ਸੋਹਣੀ ਹੈ। ਇਹ ਜਿਹੜੀ ਹੈਗੀ ਆ ਕੰਧਾਂ ਦੀ ਡੈਕੋਰੇਸ਼ਨ ਹੈ ਤੇ ਫਿਰ ਆਪਾਂ ਤੁਹਾਨੂੰ ਕੈਮਰਾ ਘੁਮਾ ਕੇ ਇਹਨਾਂ ਦੀ ਪੂਰੀ ਡੈਕੋਰੇਸ਼ਨ ਵਿਖਾਵਾਂਗੇ। ਇਹ ਇਹਨਾਂ ਨੇ ਆਪਦੀਆਂ ਦੀਵਾਰਾਂ ਜਿਹੜੀਆਂ ਹੈਗੀਆਂ ਕੰਧਾਂ, ਉਹਨਾਂ ਤੇ ਕੀਤੀ ਹੋਈ ਡੈਕੋਰੇਸ਼ਨ ਆ। ਬਹੁਤ ਸੋਹਣਾ ਇੱਥੇ ਦਾ ਮਾਹੌਲ ਸੀ, ਮਤਲਬ ਬੈਠ ਕੇ ਐਂ ਲੱਗਦਾ ਸੀ ਵੀ ਬੰਦਾ ਅਲੱਗ ਹੀ ਦੁਨੀਆ 'ਚ ਆ। ਬਹੁਤ ਸੋਹਣਾ ਸਾਫ਼ ਸਫਾਈ ਵਾਲਾ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਹੈ ਇਹਨਾਂ ਦਾ। ਤਾਂ ਹੈਲਦੀ ਅਰਥ ਦੇ ਨਾਮ ਤੋਂ ਸਟੋਰ ਆ ਤੇ ਮੋਹਾਲੀ ਦੇ ਵਿੱਚ ਇਹ ਹੈਗਾ, 64 ਸੈਕਟਰ ਤੇ 10 ਫੇਜ਼ ਦੇ ਵਿੱਚ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ। ਤਾਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ ਤੇ ਇਹਨਾਂ ਤੋਂ ਤੁਸੀਂ ਇੱਕ ਵਾਰ ਮਤਲਬ ਸਮਾਨ ਮੰਗਵਾਇਓ ਜ਼ਰੂਰ। ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਇਹਨਾਂ ਨੇ, ਬਹੁਤ ਬੈਸਟ ਕੁਆਲਿਟੀ ਦਿੱਤੀ ਹੋਈ ਆ। ਆਪਾਂ ਸਾਰੀਆਂ ਚੀਜ਼ਾਂ ਤੇ ਤੁਹਾਨੂੰ ਨਿਗਾਹ ਮਰਵਾ ਰਹੇ ਹਾਂ। ਇਹ ਕੋਹਲੂ ਦਾ ਤੇਲ ਆ, ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਮਤਲਬ ਤੇਲ ਅਵੇਲੇਬਲ ਮਿਲੂਗਾ। ਇਹਨਾਂ ਨੇ ਇੱਕ ਇਹਨਾਂ ਦੀ ਬੈਸਟ ਚੀਜ਼ ਮੈਨੂੰ ਇਹ ਲੱਗੀ ਕਿ ਇਹ ਆਪ ਤਿਆਰ ਕਰਵਾਉਂਦੇ ਆ, ਤਾਂ ਸ਼ੁੱਧਤਾ ਨਾਲ ਤਾਂ ਮਤਲਬ ਕੋਈ ਕੰਪਰੋਮਾਈਜ਼ ਹੈ ਹੀ ਨਹੀਂ। ਸ਼ੁੱਧਤਾ ਨਾਲ ਤਾਂ ਤੁਸੀਂ ਮੰਨ ਹੀ ਨਹੀਂ ਸਕਦੇ ਆਪਾਂ ਵੀ ਮਤਲਬ ਇਹਨਾਂ ਨੇ ਕੋਈ 1% ਵੀ ਮਿਲਾਵਟ ਕੀਤੀ ਹੋ ਕਿਸੇ ਪ੍ਰੋਡਕਟ 'ਚ। ਸਭ ਤੋਂ ਬੈਸਟ ਕੁਆਲਿਟੀ ਦੇ ਪ੍ਰੋਡਕਟ ਤੁਹਾਨੂੰ ਇੱਥੇ ਮਿਲਣਗੇ ਹਰ ਤਰ੍ਹਾਂ ਦੇ। ਤੇ ਜਿੰਨਿਆਂ ਕੁ 'ਤੇ ਆਪਾਂ ਨਿਗਾਹ ਮਰਵਾ ਸਕਦੇ ਸੀ, ਆਪਾਂ ਕੋਸ਼ਿਸ਼ ਕੀਤੀ ਹੈ ਕਿ ਉਨਿਆਂ ਕੁ 'ਤੇ ਤੁਹਾਨੂੰ ਨਿਗਾਹ ਮਰਵਾਈਏ, ਕਿਉਂਕਿ ਸਟੋਰ ਪੂਰਾ ਫੁੱਲ ਸੀਗਾ ਤਾਂ ਹਰ ਚੀਜ਼ ਵਿਖਾਉਣੀ ਪੋਸੀਬਲ ਨਹੀਂ ਸੀਗੀ। ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿੰਨਾ ਕੁ ਕੁਛ ਵਿਖਾ ਸਕਾਂ, ਉਨਾ ਕੁ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਸੀਂ ਵੇਖ ਹੀ ਸਕਦੇ ਹੋ। ਬਾਕੀ ਕਿਸੇ ਵੀ ਚੀਜ਼ ਬਾਰੇ ਤੁਸੀਂ ਜਾਣਕਾਰੀ ਲੈਣੀ ਆ ਤਾਂ ਤੁਸੀਂ, ਮੈਂ ਵੀਰ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਦਿੱਤਾ ਹੋਇਆ, ਤਾਂ ਤੁਸੀਂ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈਣੀ ਆ, ਹਰ ਤਰ੍ਹਾਂ ਦਾ ਆਟਾ ਮਿਲ ਜੂ ਤੁਹਾਨੂੰ। ਤੇ ਬਾਕੀ ਵੀਰ ਨੇ ਡਿਟੇਲ ਨਾਲ ਤੁਹਾਨੂੰ ਦੱਸਿਆ ਹੀ ਆ ਵੀਡੀਓ ਦੇ ਸਟਾਰਟਿੰਗ 'ਚ ਵੀ ਇੱਥੇ ਕੀ ਕੀ ਚੀਜ਼ਾਂ ਮਿਲਦੀਆਂ ਨੇ। ਤਾਂ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਜੇ ਕਿਸੇ ਹੋਰ ਚੀਜ਼ ਦੀ ਜਾਣਕਾਰੀ ਜੋ ਤੁਹਾਨੂੰ ਲੱਗਦਾ ਵੀ ਆਹ ਚੀਜ਼ ਅਵੇਲੇਬਲ ਆ ਉੱਥੇ, ਤਾਂ ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ ਕਾਲ ਕਰਕੇ। ਐਨੀ ਟਾਈਮ ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ। ਜਿਵੇਂ ਬੱਚਿਆਂ ਨੂੰ ਆਪਾਂ ਕਹਿ ਦਿੰਦੇ ਹਾਂ ਅਲਰਜੀ ਆ ਕਿ ਬੱਚੇ ਕੁਛ ਖਾ ਪੀ ਨਹੀਂ ਸਕਦੇ, ਹਨਾ, ਤੁਸੀਂ ਇੱਥੇ ਪਾਸਤਾ ਤੋਂ ਲੈ ਕੇ ਹਰ ਚੀਜ਼ ਤੁਹਾਨੂੰ ਬੱਚਿਆਂ ਦੇ ਖਾਣ ਲਈ ਅਵੇਲੇਬਲ ਮਿਲੂ। ਇੱਕ ਇਹਨਾਂ ਦੀ ਚੂਰੀ ਬੜੀ ਫੇਮਸ ਹੈ। ਹਾਲਾਂਕਿ ਸਾਡੇ ਕੋਲ ਥੋੜ੍ਹਾ ਟਾਈਮ ਘੱਟ ਸੀ, ਆਪਾਂ ਉਹ ਚੂਰੀ ਟਰਾਈ ਨਹੀਂ ਕੀਤੀ, ਪਰ ਉਹ ਬਹੁਤ ਫੇਮਸ ਚੂਰੀ ਹੈ ਇਹਨਾਂ ਦੀ, ਬਹੁਤ ਵਧੀਆ ਤਰੀਕੇ ਨਾਲ ਰੈਡੀ ਕਰਦੇ ਆ। ਕਮ ਸੇ ਕਮ ਉਹਦੇ ਵਾਸਤੇ ਅੱਧਾ ਪੌਣਾ ਘੰਟਾ ਲੱਗ ਜਾਂਦਾ ਰੈਡੀ ਹੋਣ ਤੇ, ਤਾਂ ਬਹੁਤ ਵਧੀਆ ਚੂਰੀ ਰੈਡੀ ਕਰਦੇ ਆ। ਤਾਂ ਇੱਕ ਵਾਰ ਜੋ ਮੋਹਾਲੀ ਏਰੀਏ ਦੇ ਆ।
ਤੇ ਆਖਰ ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਵੀਰ ਦੇ ਨੰਬਰ ਤੋਂ ਲੈ ਕੇ, ਇਹਨਾਂ ਦੀ ਇੰਸਟਾ ਆਈਡੀ ਤੋਂ ਲੈ ਕੇ ਸਾਰਾ ਕੁਝ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ। ਤਾਂ ਜੋ ਵੀ ਆਪਦੀ ਸਿਹਤ ਨੂੰ ਪਿਆਰ ਕਰਦੇ ਆ, ਸ਼ੁੱਧ ਚੀਜ਼ਾਂ ਖਾਣਾ ਚਾਹੁੰਦੇ ਆ ਤੇ ਆਪਣੇ ਆਪ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਆ ਨਾ, ਤਾਂ ਜਰੂਰ ਇਹਨਾਂ ਤੋਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਇੱਥੇ ਆ ਕੇ ਵਿਜ਼ਿਟ ਕਰਕੇ ਵੀ ਤੁਸੀਂ ਬਾਏ ਕਰ ਸਕਦੇ ਹੋ। ਤਾਂ ਕਿਉਂ ਨਾ ਆਪਾਂ ਮਿਲ ਕੇ ਆਪਣੇ ਭਾਈਚਾਰੇ ਦੇ ਇੱਕ ਮੁੰਡੇ ਨੇ ਅੱਜ ਕੱਲ੍ਹ ਦੇ ਮਤਲਬ ਮਾਹੌਲ ਤੋਂ ਦੂਰ ਹੋ ਕੇ ਇੱਕ ਬਹੁਤ ਵਧੀਆ ਕੰਮ ਸਟਾਰਟ ਕੀਤਾ, ਤਾਂ ਆਪਾਂ ਮਿਲ ਕੇ ਇਹਨੂੰ ਕਾਮਯਾਬ ਬਣਾਉਣੇ ਆ। ਤਾਂ ਸਾਰੇ ਜਣੇ ਵੀਰ ਨਾਲ ਕੰਟੈਕਟ ਜ਼ਰੂਰ ਕਰਿਓ ਤੇ ਜੇਕਰ ਮੇਰਾ ਨਾਮ ਲੈ ਕੇ ਤੁਸੀਂ ਇੱਥੇ ਵਿਜ਼ਿਟ ਕਰੋਗੇ ਕਿ ਅਸੀਂ ਵੀਡੀਓ ਦੇਖੀ ਸੀ ਵੀਰੇ, ਅਸੀਂ ਤਾਂ ਆਏ ਆ, ਤਾਂ ਉਹਦੇ ਵਾਸਤੇ ਤੁਹਾਨੂੰ ਐਕਸਟਰਾ ਡਿਸਕਾਊਂਟ ਮਿਲੂਗਾ ਵੀਰ ਵੱਲੋਂ ਆਪਣੇ ਨਾਮ ਤੇ। ਤਾਂ ਬੇਫਿਕਰ ਹੋ ਕੇ ਵੀਰ ਤੋਂ ਤੁਸੀਂ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ ਆਨਲਾਈਨ। ਤੇ ਬਾਕੀ ਪੂਰੀ ਡਿਟੇਲ ਮੈਂ ਵੀਡੀਓ 'ਚ ਤੁਹਾਨੂੰ ਆਲਰੇਡੀ ਦੇ ਚੁੱਕੀ ਹਾਂ। ਫਿਰ ਵੀ ਕੋਈ ਕਨਫਿਊਜ਼ਨ ਹੋਊਗਾ, ਤੁਸੀਂ ਮੈਨੂੰ ਡਾਇਰੈਕਟ ਡੀਐਮ ਕਰ ਲਿਓ ਇੰਸਟਾ ਤੇ, ਤਾਂ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦਾਂਗੇ।